ਲਓ ਜੀ, ਅੱਜ ਮੋਦੀ ਸਾਹਿਬ ਨੇ ਸਖੀ ਬੀਮਾ ਯੋਜਨਾ ਦੀ ਸ਼ੁਰੂਆਤ ਕਰਦੇ ਹੋਏ ਹਰਿਆਣਾ ਦੇ ਵਿੱਚ ਆਪਣੀ ਸਰਕਾਰ ਦੀਆਂ ਕਾਫੀ ਸਾਰੀਆਂ ਪ੍ਰਾਪਤੀਆਂ ਗਿਣਾਈਆਂ, ਜਿਨ੍ਹਾਂ ਵਿੱਚੋਂ ਆਪਾਂ ਕੁਝ ਕੁ ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਬੇਰੁਜ਼ਗਾਰੀ ਤੇ। ਤੇ ਮੋਦੀ ਸਾਹਿਬ ਦਾ ਕਹਿਣਾ ਸੀ ਕਿ ਜਦੋਂ ਤੋਂ ਸਾਡੀ ਸਰਕਾਰ ਹਰਿਆਣੇ ਦੇ ਵਿੱਚ ਆਈ ਆ, ਇੱਥੇ ਅਸੀਂ ਕਾਫੀ ਸਾਰੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ 2013-14 ਤੱਕ ਹਰਿਆਣਾ ਵਿੱਚ 2.9% ਬੇਰੁਜ਼ਗਾਰੀ ਸੀ ਤੇ ਜਦੋਂ ਤੋਂ ਉੱਥੇ ਬੀਜੇਪੀ ਦਾ ਰਾਜ ਆਇਆ, ਉਦੋਂ ਤੋਂ ਹੁਣ ਤੱਕ ਜਿਹੜੀ ਬੇਰੁਜ਼ਗਾਰੀ ਦੀ ਦਰ ਹੈ 2021-22 ਤੱਕ ਉਹ 9% ਹੋ ਗਈ ਆ। ਮਤਲਬ ਕਿ ਹਰਿਆਣਾ ਦੇ ਅੰਦਰ 3 ਗੁਣਾ ਵੱਧ ਬੇਰੁਜ਼ਗਾਰੀ ਹੋ ਗਈ ਆ। ਤੇ ਮੋਦੀ ਸਾਹਿਬ ਕਹਿੰਦੇ ਆ ਕਿ ਉੱਥੇ ਅਸੀਂ ਕਾਫੀ ਨੌਕਰੀਆਂ ਦਿੱਤੀਆਂ ਨੇ ਸਰਕਾਰੀ ਨੌਜਵਾਨਾਂ ਨੂੰ। ਤੇ ਹੁਣ ਇਹ ਤਾਂ ਹਰਿਆਣਾ ਦੇ ਲੋਕ ਹੀ ਦੱਸ ਸਕਦੇ ਆ ਕਿ ਕੀ ਵਾਕਈ ਉੱਥੇ ਬਹੁਤ ਵੱਡੀ ਪੱਧਰ ਤੇ ਉਹਨਾਂ ਨੂੰ ਸਰਕਾਰੀ ਨੌਕਰੀਆਂ ਮਿਲੀਆਂ ਕਿ ਨਹੀਂ ਮਿਲੀਆਂ। ਮੋਦੀ ਸਾਹਿਬ ਕਹਿੰਦੇ ਬੇਟੀ ਬਚਾਓ ਬੇਟੀ ਪੜ੍ਹਾਓ ਦੀ ਜਿਹੜੀ ਸਾਡੀ ਯੋਜਨਾ ਸੀ, ਉਹਨੇ ਇਕੱਲੇ ਹਰਿਆਣੇ ਦੀਆਂ ਹੀ ਨਹੀਂ, ਪੂਰੇ ਭਾਰਤ ਦੀਆਂ ਬੇਟੀਆਂ ਦੀ ਸੁਰੱਖਿਆ ਕੀਤੀ, ਸੁਰੱਖਿਆ ਕੀਤੀ। ਤੇ ਕਹਿੰਦੇ ਔਰਤਾਂ ਦੇ ਰਾਹ ਵਿੱਚ ਆਉਣ ਵਾਲੀਆਂ ਜਿਹੜੀਆਂ ਰੁਕਾਵਟਾਂ ਸੀ, ਉਹ ਮੋਦੀ ਸਰਕਾਰ ਨੇ, ਸਾਡੀ ਸਰਕਾਰ ਨੇ ਦੂਰ ਕੀਤੀਆਂ। ਪਰ ਅੰਕੜੇ ਤੇ ਘਟਨਾਵਾਂ ਤਾਂ ਕੁਝ ਹੋਰ ਹੀ ਕਹਿੰਦੀਆਂ ਨੇ। ਹਰ ਅੱਧੇ ਮਿੰਟ ਬਾਅਦ ਇੱਕ ਔਰਤ ਭਾਰਤ ਦੇ ਅੰਦਰ ਛੇੜਛਾੜ ਦਾ ਸ਼ਿਕਾਰ ਹੁੰਦੀ ਆ। ਭਾਰਤ ਦੇ ਅੰਦਰ ਹੀ ਆਸਿਫਾ ਕਾਂਡ ਹੋਇਆ, ਕਲਕੱਤਾ ਇੱਕ ਡਾਕਟਰ ਧੀ ਦੇ ਨਾਲ ਰੇਪ ਵਰਗੀ ਘਟਨਾ ਤੇ ਉਹਦਾ ਮਰਡਰ ਹੋਇਆ। ਇੱਕ ਹੀ ਨਹੀਂ, ਹਜ਼ਾਰਾਂ ਔਰਤਾਂ ਦੇ ਨਾਲ ਇਹ ਕੁਕਰਮ ਹਰ ਰੋਜ਼ ਅਸੀਂ ਕਿੰਨੀਆਂ ਔਰਤਾਂ ਦੇ ਨਾਲ ਇਹੋ ਜਿਹੀਆਂ ਧੱਕੇਸ਼ਾਹੀਆਂ ਹੁੰਦੀਆਂ ਸੁਣਦੇ ਹਾਂ। ਜਿਹੜੀਆਂ ਵਿਦੇਸ਼ੀ ਔਰਤਾਂ ਬਾਹਰ ਤੋਂ ਇੱਥੇ ਘੁੰਮਣ ਆਉਂਦੀਆਂ ਸਾਡੇ ਭਾਰਤ ਵਿੱਚ, ਤਾਂ ਉਹ ਵੀ ਸੁਰੱਖਿਅਤ ਨਹੀਂ। ਉਹਨਾਂ ਨਾਲ ਵੀ ਇਹੋ ਜਿਹੀਆਂ ਬਦਤਮੀਜ਼ੀ ਦੀਆਂ, ਰੇਪ ਦੀਆਂ ਘਟਨਾਵਾਂ ਵਾਪਰਦੀਆਂ। ਤੁਹਾਨੂੰ ਪਿਛਲੇ ਦਿਨੀ ਪਤਾ ਹੀ ਹੋਣਾ, ਪਿਛਲੇ ਕੁਝ ਮਹੀਨੇ ਪਹਿਲਾਂ ਇੱਕ ਵਿਦੇਸ਼ੀ ਔਰਤ ਆਪਣੇ ਪਤੀ ਦੇ ਨਾਲ ਭਾਰਤ ਘੁੰਮਣ ਆਈ ਸੀਗੀ ਤੇ ਉਹ ਟੈਂਟ ਲਾ ਕੇ ਸੌਂ ਰਹੇ ਸੀ। ਉਹ ਬਾਕੀ ਦੇਸ਼ਾਂ ਦੇ ਭੁਲੇਖੇ ਉਹਨਾਂ ਨੇ ਇੱਥੇ ਵੀ ਟੈਂਟ ਲਾ ਲਿਆ ਤੇ ਇੱਥੇ 7 ਵਿਅਕਤੀਆਂ ਨੇ ਉਸ ਔਰਤ ਦੇ ਨਾਲ ਰੇਪ ਕੀਤਾ, ਕੁੱਟਮਾਰ ਕੀਤੀ ਉਹਨਾਂ ਦੋ ਪਤੀ ਪਤਨੀ ਦੀ। ਤੇ ਦੋਸ਼ ਤਾਂ ਇੱਥੋਂ ਤੱਕ ਲੱਗਦੇ ਰਹੇ ਆ ਕਿ ਜਿਹੜਾ ਕੁਲਦੀਪ ਸੇਂਗਰ ਆ, ਬੀਜੇਪੀ ਦਾ ਆਪਣਾ ਆਗੂ, ਉਹਦੇ ਤੇ ਵੀ ਇੱਕ ਧੀ ਦੇ ਨਾਲ ਬਦਤਮੀਜ਼ੀ ਕਰਨ ਦੇ ਦੋਸ਼ ਲੱਗੇ ਤੇ ਜਿਹੜਾ ਭਾਰਤ ਭੂਸ਼ਣ ਆ, ਉਹਦੇ ਉੱਪਰ ਵੀ ਜਿਹੜੇ ਵਿਨੇਸ਼ ਫੋਗਾਟ ਹੁਣੀ ਆ, ਇੱਕ ਖਿਡਾਰਨ ਔਰਤਾਂ ਨੇ, ਉਹਨਾਂ ਨੇ ਬਦਤਮੀਜ਼ੀ ਕਰਨ ਦੇ ਦੋਸ਼ ਲਾਏ ਸੀਗੇ ਕਿ ਜਦੋਂ ਅਸੀਂ ਆਪਣੀਆਂ ਖੇਡਾਂ ਵਾਸਤੇ ਅੱਗੇ ਜਾਣਾ ਚਾਹੁੰਦੇ ਹਾਂ ਤਾਂ ਉਦੋਂ ਸਾਡੇ ਨਾਲ ਬਦਤਮੀਜ਼ੀ ਕੀਤੀ ਜਾਂਦੀ ਆ। ਤੇ ਇੱਥੋਂ ਤੱਕ ਕਿ ਜਿਹੜੀ ਬਿਲਕਿਸ ਬਾਨੋ ਸੀ, ਜਿਹੜੀ ਘਟਨਾ ਆਪਾਂ ਸਾਰੇ ਜਾਣਦੇ ਹਾਂ ਕਿ ਬਿਲਕਿਸ ਬਾਨੋ ਦੇ ਪਰਿਵਾਰ ਨੂੰ ਮਾਰ ਦਿੱਤਾ ਗਿਆ ਸੀਗਾ, ਪੂਰੇ ਪਰਿਵਾਰ ਨੂੰ ਖਤਮ ਕਰ ਦਿੱਤਾ ਗਿਆ ਸੀ, ਤਾਂ ਜਿਹੜੇ ਉਹ 11 ਦੋਸ਼ੀ ਸੀ, ਜਦੋਂ ਉਹ ਜੇਲ੍ਹ ਵਿੱਚੋਂ ਰਿਹਾ ਹੋਏ ਤਾਂ ਦੋਸ਼ ਇੱਥੋਂ ਤੱਕ ਲੱਗਿਆ ਕਿ ਬੀਜੇਪੀ ਦੇ ਕੁਝ ਆਗੂਆਂ ਨੇ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ। ਮੋਦੀ ਸਾਹਿਬ ਕਹਿੰਦੇ ਕਿ ਸਾਡੇ ਰਾਜ ਦੇ ਵਿੱਚ ਔਰਤਾਂ ਡਾਕਟਰ ਭਰਤੀ ਹੋ ਰਹੀਆਂ ਨੇ, ਇੰਜੀਨੀਅਰ ਬਣ ਰਹੀਆਂ ਨੇ, ਫੌਜ ਵਿੱਚ ਭਰਤੀ ਹੋ ਰਹੀਆਂ ਨੇ, ਫਾਈਟਰ ਬਣ ਰਹੀਆਂ ਨੇ, ਖੇਡਾਂ ਵਿੱਚ ਹਿੱਸਾ ਲੈ ਰਹੀਆਂ ਨੇ ਤੇ ਨਾਲ ਹੀ ਉਹ ਕਹਿੰਦੇ ਕਿ ਤੁਸੀਂ ਕੋਈ ਖਿਡਾਰੀ ਜਦੋਂ ਗਲ ਵਿੱਚ ਮੈਡਲ ਪਾ ਕੇ ਕਿਸੇ ਪ੍ਰਾਪਤੀ ਤੇ, ਕਿਸੇ ਅਹੁਦੇ ਤੇ ਹੁੰਦਾ ਏ, ਤਾਂ ਇਹ ਨਾ ਸਮਝਿਆ ਕਰੋ ਕਿ ਉਹਨੇ ਸੌਖੀ ਪ੍ਰਾਪਤੀ ਕਰ ਲਈ। ਉਹਦੇ ਪਿੱਛੇ ਜਿਹੜੀ ਉਹਨਾਂ ਨੇ ਮਿਹਨਤ ਮੁਸ਼ੱਕਤ ਕੀਤੀ ਹੁੰਦੀ ਆ, ਉਹ ਦੇਖਿਆ ਕਰੋ। ਤਾਂ ਕਹਿੰਦੇ ਸਾਡੇ ਰਾਜ ਦੇ ਵਿੱਚ ਜਿਹੜੀਆਂ ਔਰਤਾਂ ਉਹ ਅੱਗੇ ਵਧ ਰਹੀਆਂ ਹਰ ਮੈਦਾਨ ਵਿੱਚ, ਖੇਡਾਂ ਵਿੱਚ ਵੀ। ਪਰ ਪੂਰੇ ਭਾਰਤ ਅੰਦਰ ਕਿੰਨੇ ਪ੍ਰੋਟੈਸਟ ਹੁੰਦੇ ਆ ਬੇਰੁਜ਼ਗਾਰੀ ਨੂੰ ਲੈ ਕੇ, ਔਰਤਾਂ ਦੀ ਸੁਰੱਖਿਆ ਨੂੰ ਲੈ ਕੇ, ਵੱਖ-ਵੱਖ ਮੰਗਾਂ ਨੂੰ ਲੈ ਕੇ। ਤੇ ਆਪਾਂ ਸਭ ਨੇ ਦੇਖਿਆ ਕਿ ਦਿੱਲੀ ਵਿਨੇਸ਼ ਫੋਗਾਟ ਤੇ ਉਹਦੇ ਸਾਥੀਆਂ ਨੇ, ਜਿਹੜੇ ਖਿਡਾਰੀ ਸੀ, ਉਹਨਾਂ ਨੇ ਕਿੰਨਾ ਲੰਬਾ ਟਾਈਮ ਆਪਣਾ ਧਰਨਾ ਉੱਥੇ ਜਾਰੀ ਰੱਖਿਆ। ਤੇ ਉਹਨਾਂ ਨੇ BJP ਦੇ ਇੱਕ ਆਗੂ ਬ੍ਰਿਜ ਭੂਸ਼ਣ ਤੇ ਇਹ ਦੋਸ਼ ਲਾਏ ਸੀ ਕਿ ਜਦੋਂ ਅਸੀਂ ਇੰਟਰਨੈਸ਼ਨਲ ਪੱਧਰ ਤੇ ਖੇਡਣ ਜਾਣਾ ਹੁੰਦਾ ਏ, ਉਦੋਂ ਬ੍ਰਿਜ ਭੂਸ਼ਣ ਵਰਗੇ ਜਿਹੜੇ ਆਗੂ ਨੇ ਉਹ ਸਾਡੇ ਤੋਂ ਕੋਝੀਆਂ ਡਿਮਾਂਡਾਂ ਕਰਦੇ ਨੇ, ਤੇ ਜਦੋਂ ਕੋਈ ਸਵੈਮਾਨ ਵਾਲੀ ਖਿਡਾਰਨ ਔਰਤ ਉਹਨਾਂ ਦਾ ਜਿਹੜਾ ਉਹ ਪ੍ਰਸਤਾਵ ਹੁੰਦਾ ਉਹ ਠੁਕਰਾਉਂਦੀ ਹੈ, ਤੇ ਉਹਨਾਂ ਨੂੰ ਇੰਟਰਨੈਸ਼ਨਲ ਪੱਧਰ ਤੇ ਖੇਡਣ ਨਹੀਂ ਜਾਣ ਦਿੱਤਾ ਜਾਂਦਾ, ਮਤਲਬ ਅੱਗੇ ਵਧਣ ਦੇ ਮੌਕੇ ਨਹੀਂ ਦਿੱਤੇ ਜਾਂਦੇ। ਤਾਂ ਇਸ ਮਾਮਲੇ ਵਿੱਚ ਕਿੰਨੀ ਸੱਚਾਈ ਹੈ, ਕਿੰਨੀ ਨਹੀਂ, ਇਹ ਕੁਝ ਕਹਿ ਨਹੀਂ ਸਕਦੇ। ਤਾਂ ਜਦੋਂ ਓਲੰਪਿਕ ਖੇਡਾਂ ਵਿੱਚ ਵਿਨੇਸ਼ ਫੋਗਾਟ ਖੇਡਣ ਗਈ ਆ ਤੇ ਉਹਦਾ ਭਾਰ ਰਾਤੇ ਰਾਤ 100 ਗ੍ਰਾਮ ਵੱਧ ਗਿਆ, ਜਿਹਦੇ ਕਰਕੇ ਉਹਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਮਤਲਬ ਉਹਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਤਾਂ ਉਦੋਂ ਵੀ ਇਹੀ ਦੋਸ਼ ਲੱਗੇ ਕਿ ਉਹਦੇ ਨਾਲ ਸਿਆਸਤ ਹੋਈ ਆ, ਉਹ ਸਿਆਸਤ ਦਾ ਸ਼ਿਕਾਰ ਹੋਈ ਆ। ਇਸ ਮਾਮਲੇ ਵਿੱਚ ਕਿੰਨੀ ਸੱਚਾਈ ਆ ਪਤਾ ਨਹੀਂ, ਪਰ ਇੱਕ ਹੋਰ ਦੱਸ ਦਈਏ ਕਿ ਸਾਡੇ ਪੰਜਾਬ ਦੀ ਧੀ ਕਰੁਣਾਜੀਤ, ਜਿਹੜੀ ITBP ਵਿੱਚ ਡਿਪਟੀ ਕਮਾਂਡੈਂਟ ਸੀ, ਉਹਨੇ ਇੱਕ ਕਾਂਸਟੇਬਲ ਤੇ ਇਹ ਦੋਸ਼ ਲਾਇਆ ਸੀ ਕਿ ਇਹਨੇ ਮੇਰੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਉਹਨੂੰ ਆਪਣੀ ਨੌਕਰੀ ਤੋਂ ਅਸਤੀਫਾ ਦੇਣਾ ਪਿਆ ਸੀ ਉਸ ਕੁੜੀ ਨੂੰ। ਉਹਦਾ ਇਹ ਕਹਿਣਾ ਸੀਗਾ ਕਿ ਜੇਕਰ ਮੇਰੇ ਪੱਧਰ ਦੀ ਇੱਕ ਉੱਚ ਅਫਸਰ ਦੇ ਨਾਲ ਇਹੋ ਜਿਹੀ ਬਦਤਮੀਜ਼ੀ ਹੋ ਸਕਦੀ ਹੈ, ਇੱਕ ਉੱਚ ਅਹੁਦੇ ਦੀ ਅਫਸਰ ਕੁੜੀ ਦੇ ਨਾਲ ਇਹੋ ਜਿਹੀ ਬਦਤਮੀਜ਼ੀ ਹੋ ਸਕਦੀ ਆ, ਤਾਂ ਜਿਹੜੀਆਂ ਸਧਾਰਨ ਕੁੜੀਆਂ ਨੇ ਉਹਨਾਂ ਨਾਲ ਕਿਹੋ ਜਿਹੀਆਂ ਬਦਤਮੀਜ਼ੀਆਂ ਹੁੰਦੀਆਂ ਹੋਣਗੀਆਂ, ਉਹ ਕੀ ਕੀ ਆਪਣੀ ਨੌਕਰੀ ਦੇ ਬਦਲੇ ਸਹਾਰਦੀਆਂ ਹੋਣਗੀਆਂ। ਇਹ ਸਾਰੇ ਦੋਸ਼ ਉਸ ਕੁੜੀ ਨੇ ਲਏ ਸੀ। ਇਹ ਤਾਂ ਉਹ ਕੁੜੀਆਂ ਸੀ, ਚਾਹੇ ਵਿਨੇਸ਼ ਫੋਗਾਟ ਹੋਵੇ ਜਾਂ ਕਰੁਣਾਜੀਤ ਹੋਵੇ, ਜਿੰਨੀਆਂ ਵੀ ਕੁੜੀਆਂ ਸਾਹਮਣੇ ਆਈਆਂ ਨੇ ਜਿਨ੍ਹਾਂ ਨੇ ਇਹ ਸਭ ਕੁਝ ਦੱਸਿਆ, ਇਹ ਤਾਂ ਉਹ ਬਹਾਦਰ ਕੁੜੀਆਂ ਨੇ ਜਿਹੜੀਆਂ ਆਪਣੇ ਹੱਕਾਂ ਵਾਸਤੇ ਲੜਨਾ ਜਾਣਦੀਆਂ ਨੇ। ਪਰ ਜਿਹੜੀਆਂ ਵਿਚਾਰੀਆਂ ਕੁੜੀਆਂ ਆਪਣੀ ਨੌਕਰੀ ਖਾਤਰ, ਆਪਣੇ ਘਰ ਪਰਿਵਾਰ ਖਾਤਰ ਦਬ ਕੇ ਰਹਿ ਜਾਂਦੀਆਂ, ਉਹ ਪਤਾ ਨਹੀਂ ਕਿੰਨੀਆਂ ਕੁ ਹੋਣਗੀਆਂ। ਸੋ ਸਾਡੇ ਭਾਰਤ ਦੇ ਅੰਦਰ ਔਰਤਾਂ ਦੀ ਕਿੰਨੀ ਕੁ ਸੁਰੱਖਿਆ, ਅਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹਾਂ। ਮੋਦੀ ਸਾਹਿਬ, ਜੇਕਰ ਤੁਸੀਂ ਆਪਣੀ ਸਰਕਾਰ ਦੀਆਂ ਤਾਰੀਫਾਂ ਕਰਨੀਆਂ ਤਾਂ ਜ਼ਰੂਰ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਪ੍ਰੈਕਟੀਕਲੀ ਇੱਥੇ ਤੁਸੀਂ ਔਰਤਾਂ ਨੂੰ ਵਾਕਈ ਸੁਰੱਖਿਆ ਤਾਂ ਮੁਹੱਈਆ ਕਰਵਾਓ, ਇੱਥੇ ਲੋਕਾਂ ਨੂੰ ਰੁਜ਼ਗਾਰ ਸੱਚਮੁੱਚ ਦਿਓ ਤਾਂ ਸਹੀ, ਸਾਰੀਆਂ ਸਹੂਲਤਾਂ ਲੋਕਾਂ ਨੂੰ ਦਿਓ ਤਾਂ ਸਹੀ, ਤਾਂ ਕਿ ਫਿਰ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ ਕਿ ਅਸੀਂ ਆਹ ਕੁਛ ਕੀਤਾ, ਆਹ ਕੁਛ ਕੀਤਾ। ਫਿਰ ਲੋਕ ਤੁਹਾਡੀਆਂ ਪ੍ਰਾਪਤੀਆਂ ਗਿਣਾਉਣਗੇ। ਪਰ ਮੈਨੂੰ ਲੱਗਦਾ ਕਿ ਇਹ ਹੋ ਨਹੀਂ ਸਕਦਾ, ਕਿਉਂਕਿ ਭਾਰਤ ਦਾ ਜਿਹੜਾ ਸਾਰਾ ਧਨ ਪੈਸਾ ਏ, ਉਹ ਤਾਂ ਸਿਰਫ 100 ਲੋਕਾਂ ਕੋਲ, 100 ਘਰਾਂ ਦੇ ਕੋਲ ਇਕੱਠਾ ਏ ਤੇ ਬਾਕੀ ਜਿਹੜੇ ਵੱਡੀ ਗਿਣਤੀ ਲੋਕ ਆ, ਉਹ ਬੇਰੁਜ਼ਗਾਰ ਨੇ, ਗਰੀਬੀ ਦੀ ਮਾਰ ਝੱਲ ਰਹੇ ਨੇ। ਕਹਿੰਦੇ ਨੇ ਕਿ ਜੇਕਰ ਕਿਸੇ ਚੀਜ਼ ਨੂੰ ਇੱਕ ਥਾਂ ਢੇਰੀ ਕਰਨਾ ਹੋਵੇ, ਇੱਕ ਚੀਜ਼ ਦੇ ਢੇਰ ਲਾਉਣੇ ਹੋਣ ਇੱਕ ਥਾਂ, ਤਾਂ ਕਿਸੇ ਥਾਂ ਤਾਂ ਟੋਆ ਪਾਉਣਾ ਹੀ ਪੈਂਦਾ। ਤਾਂ ਜਦੋਂ 100 ਘਰਾਣੇ, ਜਿਹੜੇ ਪੂੰਜੀਪਤੀ ਘਰਾਣੇ ਆ, ਸਾਡਾ ਸਾਰਾ ਧਨ ਦੌਲਤ ਉਹਨਾਂ ਕੋਲ ਇਕੱਠਾ ਹੋ ਗਿਆ, ਤਾਂ ਕਿਤੋਂ ਤਾਂ ਟੋਆ ਪਿਆ ਹੀ ਹੈ ਨਾ। ਤਾਂ ਉਹ ਟੋਆ ਕਿੱਥੋਂ ਪਿਆ? ਸਾਡੇ ਆਮ ਲੋਕਾਂ ਕੋਲੋਂ, ਗਰੀਬਾਂ ਕੋਲੋਂ। ਤੇ ਜੇਕਰ ਉਹ ਢੇਰ ਨੂੰ ਲੋਕਾਂ ਵਿੱਚ ਖਿਲਾਰਿਆ ਜਾਊਗਾ ਤਾਂ ਹੀ ਲੋਕਾਂ ਦੀ ਗਰੀਬੀ ਮਿਟੂਗੀ ਨਾ, ਤੰਗੀਆਂ ਤੁਰਸ਼ੀਆਂ ਤਾਂ ਹੀ ਮਿਟਣਗੀਆਂ। ਪਰ ਇਹ ਤਾਂ ਸਰਕਾਰਾਂ ਨੇ ਕੰਮ ਕਰਨੇ ਨਹੀਂ, ਕਿਉਂਕਿ ਉਹ ਤਾਂ ਇਹਨਾਂ ਪੂੰਜੀਪਤੀ ਘਰਾਣਿਆਂ ਦੇ ਸਿਰ ਤੇ ਹੀ ਰਾਜ ਕਰਦੀਆਂ ਨੇ ਸਾਡੇ ਤੇ। ਇਹਨਾਂ ਨੂੰ ਪਿੱਛੋਂ ਤਾਂ ਉਹ ਪੂੰਜੀਪਤੀ ਘਰਾਣੇ ਹੀ ਚਲਾਉਂਦੇ ਨੇ। ਸੋ ਇਹ ਕਿਵੇਂ ਹੋ ਸਕਦਾ ਕਿ ਸਰਕਾਰਾਂ ਉਹਨਾਂ ਤੋਂ ਸਭ ਕੁਝ ਲੈ ਕੇ ਲੋਕਾਂ ਨੂੰ ਦੇ ਦੇਣ? ਤਾਂ ਇਹ ਜਿਹੜੀ ਬੇਰੁਜ਼ਗਾਰੀ ਆ, ਇਹ ਗਰੀਬੀਆਂ, ਇਹ ਤੰਗੀਆਂ ਤੁਰਸ਼ੀਆਂ ਲੋਕਾਂ ਦੀਆਂ ਆਈਂ ਰਹਿਣੀਆਂ ਜਿੰਨਾ ਟਾਈਮ ਉਹ ਜਿਹੜੇ ਧਨ ਦੇ ਅੰਬਾਰ ਲੱਗੇ ਹੋਏ ਨੇ, ਉਹ ਲੋਕਾਂ ਵਿੱਚ ਵੰਡੇ ਨਹੀਂ ਜਾਂਦੇ।